ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਜੌਬਸ ਐਂਡ ਕਰੀਅਰ ਦੇ ਅਫੀਸ਼ੀਅਲ YouTube channel ਤੇ। ਹਾਜ਼ਰ ਹਾਂ ਸਾਡੇ ਚੈਨਲ ਤੋਂ ਤੁਹਾਡੇ ਲਈ ਸਰਕਾਰੀ ਨੌਕਰੀਆਂ ਦੇ ਇੱਕ ਹੋਰ ਬਹੁਤ ਵਧੀਆ ਨੋਟੀਫਿਕੇਸ਼ਨ ਲੈ ਕੇ। ਅੱਜ ਦੇ ਨੋਟੀਫਿਕੇਸ਼ਨ ਦੇ ਵਿੱਚ ਗਰੁੱਪ A, B, C ਤਿੰਨੋਂ ਤਰ੍ਹਾਂ ਦੀਆਂ ਪੋਸਟਾਂ ਰਹਿਣ ਵਾਲੀਆਂ। ਬਹੁਤ ਵੱਡੀ ਭਰਤੀ ਹੈ ਜੀ, ਬਹੁਤ ਵਧੀਆ ਮੌਕਾ ਹੈ। ਪੂਰਾ ਨੋਟੀਫਿਕੇਸ਼ਨ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ। ਵੀਡੀਓ ਦੇ ਵਿੱਚ ਸਾਰਾ ਨੋਟੀਫਿਕੇਸ਼ਨ ਸਾਂਝਾ ਕਰਾਂਗੇ। ਵੀਡੀਓ ਨਾਲ ਸ਼ੁਰੂ ਤੋਂ ਲੈ ਕੇ ਅੰਤ ਤੱਕ ਜੁੜੇ ਰਹੋ। ਵੇਖਦੇ ਵੇਖਦੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤਾਂ ਕਿ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਵੀ ਕਰ ਲਿਓ। ਜੇਕਰ ਸਾਡੇ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਘਰ ਬੈਠੇ ਇਸੇ ਤਰ੍ਹਾਂ ਤੁਹਾਨੂੰ ਸਰਕਾਰੀ ਨੌਕਰੀਆਂ ਦੇ ਅਪਡੇਟਸ, ਨੋਟੀਫਿਕੇਸ਼ਨਸ ਮਿਲਦੇ ਰਿਹਾ ਕਰਨਗੇ ਜੀ। ਤਾਂ ਅੱਜ ਦੇ ਨੋਟੀਫਿਕੇਸ਼ਨ ਦੀ ਗੱਲ ਕਰ ਲੈਂਦੇ ਜੀ। PGI Chandigarh ਵੱਲੋਂ ਨੋਟੀਫਿਕੇਸ਼ਨ ਜਾਰੀ ਹੋਇਆ। ਇਹਨਾਂ ਵੱਲੋਂ ਗਰੁੱਪ A, B, C ਦੀਆਂ ਪੋਸਟਾਂ ਜਾਰੀ ਹੋਈਆਂ। 22/12/2023 ਨੂੰ ਨੋਟੀਫਿਕੇਸ਼ਨ ਜਾਰੀ ਹੋਇਆ, ਬਿਲਕੁਲ ਫਰੈਸ਼ ਨੋਟੀਫਿਕੇਸ਼ਨ ਹੈ ਜੀ। ਸਭ ਤੋਂ ਪਹਿਲਾਂ ਪੋਸਟਾਂ ਦੇ ਬਾਰੇ ਵਿੱਚ ਤਰੀਕਾਂ ਜੀ, 26/12/2023 ਤੋਂ ਆਨਲਾਈਨ ਅਪਲਾਈ ਕਰਨਾ ਸ਼ੁਰੂ ਹੋਣਾ ਹੈ। 25/1/2024 ਪੋਸਟਾਂ ਦੇ ਲਈ ਅੰਤਿਮ ਮਿਤੀ ਰਹੂਗੀ ਜੀ ਅਪਲਾਈ ਕਰਨ ਦੇ ਲਈ। ਨੈਕਸਟ ਹੈ ਜੀ, ਪੋਸਟਾਂ ਦੇ ਸੰਬੰਧ ਵਿੱਚ ਫੀਸਾਂ। ਜਨਰਲ, OBC, EWS ਦੇ ਲਈ 1500 ਰੁਪਇਆ ਫੀਸ ਪਲੱਸ ਟ੍ਰਾਂਜੈਕਸ਼ਨ ਚਾਰਜਸ ਹੋਣਗੇ ਜੀ। SC, ST ਦੇ ਲਈ 800 ਰੁਪਇਆ ਫੀਸ ਰੱਖੀ ਗਈ ਹੈ ਜੀ ਪਲੱਸ ਟ੍ਰਾਂਜੈਕਸ਼ਨ ਚਾਰਜਸ, ਤੇ PWD candidates ਦੇ ਲਈ ਕਿਸੇ ਤਰ੍ਹਾਂ ਦੀ ਕੋਈ ਫੀਸ ਨਹੀਂ ਹੈ ਜੀ ਇਹਨਾਂ ਪੋਸਟਾਂ ਦੇ ਲਈ। ਇਹਨਾਂ ਪੋਸਟਾਂ ਦੇ ਲਈ ਆਨਲਾਈਨ ਹੀ ਫੀਸ ਤੁਸੀਂ ਪੇ ਕਰ ਸਕਦੇ ਹੋ, debit card, credit card, net banking ਜਾਂ UPI ਦੇ ਥਰੂ ਜੀ। ਅੱਗੇ ਪੋਸਟਾਂ ਦੀ ਗੱਲ ਕਰ ਲੈਂਦੇ ਜੀ, ਉਹ ਇਹਨਾਂ ਵੱਲੋਂ ਜਾਰੀ ਕੀਤੀਆਂ ਗਈਆਂ। ਆਪਾਂ ਤੁਹਾਡੇ ਨਾਲ ਮੇਨ ਮੇਨ ਜਾਣਕਾਰੀ ਪੋਸਟਾਂ ਦੀ ਸਾਂਝੀ ਕਰਾਂਗੇ। ਯੋਗਤਾ ਲਈ, ਹੋਰ ਵੇਰਵਿਆਂ ਦੇ ਲਈ ਤੁਸੀਂ ਇਹਨਾਂ ਦਾ ਨੋਟੀਫਿਕੇਸ਼ਨ ਜ਼ਰੂਰ ਰੀਡ ਕਰਿਓ ਜੀ ਪੂਰਾ। ਉਹਦਾ ਲਿੰਕ ਅਸੀਂ ਵੀਡੀਓ ਦੀ ਡਿਸਕ੍ਰਿਪਸ਼ਨ 'ਚ ਦਿੱਤਾ ਹੋਇਆ, ਡਾਊਨਲੋਡ ਕਰਕੇ ਪੂਰਾ ਜ਼ਰੂਰ ਰੀਡ ਕਰਿਓ ਜੀ, ਫਿਰ ਹੀ ਪੋਸਟਾਂ ਦੇ ਲਈ ਅਪਲਾਈ ਕਰਿਓ ਜੀ, ਤਾਂ ਜੋ ਕਿਸੇ ਤਰ੍ਹਾਂ ਦੀ ਕੋਈ ਊਣਤਾਈ ਨਾ ਰਵੇ। ਤਾਂ ਪੋਸਟਾਂ ਦੀ ਗੱਲ ਕਰਦੇ ਹਾਂ ਜੀ। Blood transfusion officer, assistant blood transfusion officer, medical physicist, radio tutor 9, medical officer staff clinic, physiotherapist, technical officer dialysis, assistant dietitian, assistant security officer, library clerk, data entry operator grade A, technician grade 1 laundry, medical officer। ਤਾਂ ਇਹਨਾਂ ਵੱਲੋਂ ਇਹ ਪੋਸਟਾਂ ਜਾਰੀ ਕੀਤੀਆਂ ਗਈਆਂ ਜੀ। ਇਹਨਾਂ ਵੱਲੋਂ ਇਹਨਾਂ ਪੋਸਟਾਂ ਦੇ ਸੰਬੰਧ ਵਿੱਚ ਯੋਗਤਾਵਾਂ ਦਿੱਤੀਆਂ ਹੋਈਆਂ ਨੋਟੀਫਿਕੇਸ਼ਨ ਦੇ ਵਿੱਚ, ਤੁਸੀਂ ਦੇਖ ਸਕਦੇ ਹੋ। ਬਾਕੀ ਹੋਰ ਵੇਰਵਿਆਂ ਦੇ ਲਈ ਤੁਸੀਂ ਇਹ ਨੋਟੀਫਿਕੇਸ਼ਨ ਜ਼ਰੂਰ ਰੀਡ ਕਰਿਓ ਜੀ ਪੂਰਾ ਤੇ ਇਹਨਾਂ ਪੋਸਟਾਂ ਦੇ ਲਈ ਅਪਲਾਈ ਕਰ ਲਿਓ। ਵੈਬਸਾਈਟ ਆਪਾਂ ਤੁਹਾਡੇ ਨਾਲ ਸਾਂਝੀ ਕਰ ਚੁੱਕੇ ਹਾਂ, PGI Chandigarh ਦੀ ਵੈਬਸਾਈਟ। ਇਹਦੇ ਤੇ ਤੁਸੀਂ ਇਹਨਾਂ ਪੋਸਟਾਂ ਦੇ ਲਈ ਅਪਲਾਈ ਕਰਨਾ ਹੈ। ਤਾਂ www.pgimer.edu.in ਇਹ ਵੈਬਸਾਈਟ ਇਹਨਾਂ ਦੀ। ਆਨਲਾਈਨ ਅਪਲਾਈ ਕਰਨ ਦਾ ਲਿੰਕ ਵੀ ਅਸੀਂ ਵੀਡੀਓ ਦੀ ਡਿਸਕ੍ਰਿਪਸ਼ਨ 'ਚ ਦਿੱਤਾ ਹੈ, ਨੋਟੀਫਿਕੇਸ਼ਨ ਦਾ ਵੀ ਲਿੰਕ ਦਿੱਤਾ ਹੋਇਆ। ਤਾਂ ਪੂਰਾ ਰੀਡ ਕਰਕੇ ਪੋਸਟਾਂ ਦੇ ਲਈ ਅਪਲਾਈ ਕਰ ਲਿਓ। ਤਾਂ ਇਹ ਜੀ ਅੱਜ ਦੀਆਂ ਪੋਸਟਾਂ ਦੀ ਜਾਣਕਾਰੀ। ਇਸ ਤਰ੍ਹਾਂ ਦੇ ਅਪਡੇਟਸ ਦੇ ਲਈ, ਨੌਕਰੀਆਂ ਦੀ ਜਾਣਕਾਰੀ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖੋ, ਸਾਡੇ ਚੈਨਲ ਨੂੰ ਦੇਖਦੇ ਰਿਹਾ ਕਰੋ ਜੀ। ਧੰਨਵਾਦ।